ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਅਸੀਂ ਚਰੀਆਂ ਦੇਖ ਲੈ ਕਿਆ ਟੌਪ ਦੀਆਂ ਖੜੀਆਂ ਹੈ।
ਚੱਲ ਰਿਹਾ ਬਾਜਰਾ ਹੈ।
ਮੇਰਾ ਤਾਂ ਸਾਲਾ ਕੱਖਾਂ ਪਰ ਨੀਤ ਆ ਜਾਂਦੀ ਮੇਰੀ ਤਾਂ ਕੱਖ ਜਿੱਥੇ ਮੈਨੂੰ ਵਧੀਆ ਦਿਖ ਜਾਂਦੇ ਨੇ ਵੀ ਭਰੀ ਬਲੇਜ ਮਾ ਵੱਢ ਕੇ।
ਆਉਰਾ ਚਰੀ ਹੈ। ਆ ਕੱਖਾਂ ਦੀ ਵੈਰੀ ਆ ਤੂੰ, ਹੋਰ ਕਿਆ।
ਡੰਗਰ ਨਹੀਂ ਭੁੱਖੇ ਰਹਿਣੇ ਚਾਹੀਦੇ।
ਹਾਂ।
ਡੰਗਰ ਭੁੱਖੇ ਦੇਖ, ਡੰਗਰ ਰੱਜੇ ਹੋਣਗੇ, ਉਹਨਾਂ ਨੇ ਆਪਾਂ ਨੂੰ ਰਜਾ ਕੇ ਰੱਖਣਾ।
ਹਾਂ, ਜੇ ਨਹੀਂ ਉਹ ਵੀ ਭੁੱਖੇ, ਅਸੀਂ ਵੀ ਭੁੱਖੇ।
ਅਸੀਂ ਭੁੱਖੇ।
ਨਾ ਠੀਕ ਹੈ, ਪੱਕੀ ਗੱਲ ਹੈ।
ਇਹਨੂੰ ਪੈ ਗਿਆ ਉਹ ਦੁੱਧ ਜਾਂ?
ਇਹਦੀ ਬੱਲ ਕਾਇ ਗਿੱਠ ਦੀ ਅਸਵੀਰ? ਦੁੱਧ ਤਾਂ ਪੈ ਗਿਆ, ਬੱਲ ਮੁੜਨ ਲੱਗ ਗਈ ਦੀ।
ਹਾਂ।
471 ਆ ਇਹ।
ਇੱਕ ਗਿੱਠ। ਅਮਲੀ ਫੜ ਆਏ ਮਿੰਡਾ ਇਹਨੂੰ ਬੱਲ ਨੂੰ। ਅਸੀਂ ਹੁਣ ਆ ਮਿਣ ਕੇ, ਇਹ ਬੀਜ ਕਿਹੜਾ ਭਲਾ?
471।
ਉਹਦੇ ਤੇ?
ਹਾਂ, ਮਿਣ।
ਇੱਕ ਗਿੱਠ ਤੇ ਦੋ ਉਂਗਲ।
ਦੋ ਉਂਗਲ ਹੈ।
ਆ ਗਿੱਠ ਵੀ ਦੇਖ ਲਓ ਕਿੱਡਾ।
ਉਹ ਬੀਜ ਦਾ ਇਹਦੀ ਕਵੇਰੀ ਦਾ ਜਿਹੜਾ ਆਪਣਾ ਮੰਡਵਾ ਹੈ।
ਦੋ ਇੱਕ ਵੇਰੀ ਦੇ ਆ ਇਹ।
ਹੈਨਾ?
ਜਾਣੀ ਵਧੀਆ ਹੈ ਇਹ।
ਇਹ ਹੁਣ ਤੂੰ ਦੇਖ ਲੈ ਵੀ ਬੀਜ ਤਾਂ ਵਧੀਆ ਹੈ। ਝਾੜ ਝਾੜ ਪਤਾ ਲੱਗੂਗਾ।
ਦਰਮਿਆਨੇ ਜਿਹੇ ਟਾਈਮ 'ਚ ਲੱਗੀ ਹੋਈ ਆ ਇਹ, ਨਾ ਅਗੇਤੀ ਨਾ ਪਛੇਤੀ, ਹੈ ਨਾ?
ਠੀਕ ਹੈ ਟਾਈਮ ਇਹਦਾ, ਮੱਕੀ ਵਾਲੇ
ਹਾਂ, ਮੱਕੀ ਦੇ, ਮੱਕੀ।
ਪਹਿਲਾਂ ਕੁਛ ਨਹੀਂ ਤੀ
ਇਹ ਕਹੀ ਕੁਛ ਨਹੀਂ ਕੱਦ, ਕੁਛ ਨਹੀਂ ਕੱਦ।
ਹੁਣ ਜੀਰੀ ਬਹੁਤ ਟੌਪ ਦੀ ਹੋਈ ਆ।
ਵਧੀਆ ਯਾਰ।
ਸਵੇਰ ਨੂੰ ਹਿਸਾਬ ਦਾ ਹੀ ਚਾਹੀਦਾ। ਦੇਖ ਹੁਣ ਇਹ ਕਹਿਆ ਕੱਦ ਇੱਕ ਸਾਰ ਪਈ ਹੈ, ਕੋਈ ਊਂ ਵੀ ਦੇਖ ਲੈ, ਨਹੀਂ ਮੈਂ ਹਾਈਬ੍ਰਿਡ ਤਾਂ ਮੈਂ ਦੇਖਿਆ ਸਾਲੇ, ਕੋਈ ਡੱਕਾ ਬੜਾ, ਕੋਈ ਨੀਵਾਂ, ਕੋਈ ਬੜਾ, ਇਹ ਸਾਲੀ ਇੱਕ ਸਾਰ ਪਈ ਹੈ।
ਆ ਲੈ ਨੇ ਪਨੀਰੀ ਵਾਲੇ ਖੇਤ ਚ ਲਾਈ ਵੀ ਆ।
ਆਹ ਸਭ ਤੇ ਬਾਅਦ ਲਾਈ ਆ।
ਹਨਾ?
ਸਭ ਤੇ ਬਾਅਦ। ਇਹ ਬੀਜੀ ਉਦਣ ਜਿੱਦਣ ਆਪਾਂ ਨੇ ਇਹਦਾ ਕੱਦੂ ਕਰ ਦਿੱਤੇ ਤੇ 2-3 ਦਿਨ ਪਹਿਲਾਂ ਬੀਜੀ ਹੈ ਨਾ। ਹਾਂ, ਇੰਨੀ ਕੁ ਪਹਿਲਾਂ ਬੀਜੀ ਦੀ ਪਨੀਰੀ।
ਹਾਂ, ਹਾਂ।
ਪਨੀਰੀ। ਉਹ ਦੇਖ ਲੈ, ਗੈਰੇ ਰਲ ਗਈ। ਗੈਰੇ ਰਲ ਜਾਂਦੀ ਜੀਰੀ, ਜ਼ਿਆਦਾ ਲੇਟ ਨਾ ਹੋਵੇ ਬਸ।
ਹਾਂ।
ਫੇਰ ਨਹੀਂ, ਫੇਰ ਗੈਰੇ ਰਲ ਜਾਂਦੀ ਆ। ਠੀਕ ਹੈ ਜੀਰੀ ਦਾ ਅਮਨਦੀਪ?
ਨਾ ਨਾ, ਵਧੀਆ।
ਅਮਨਦੀਪ ਨੂੰ ਅੱਜ ਘੁਮਾ ਕੇ ਲਿਆਉਣਾ ਮੰਡ ਵਾਲੇ ਏਰੀਏ 'ਚ।
ਮੈਂ ਤਾਂ ਬਾਈ ਕੱਖ ਵੱਢਦਾ ਤਾ, ਮੈਨੂੰ ਚੱਕ ਲਿਆ ਉੱਥੇ ਤੇ ਪਿਓ ਪੁੱਤ। ਮੈਨੂੰ ਲੇਟ ਕਰਾਉਣਾ ਅੱਜ।
ਲੇਟ ਨਹੀਂ ਹੁੰਦੇ ਹੈਗੇ, ਉਹ ਲੇਟ ਨਹੀਂ ਹੁੰਦੇ ਹੈਗੇ, ਬਹੁਤ ਟਾਈਮ ਹੈ।
ਮੌਸਮ ਵੀ ਖਰਾਬ।
ਥੋੜਾ ਜਿਹਾ ਇਹ ਲੇਟ ਉੱਠਦਾ। 8 ਵੱਜ ਕੇ 10 ਮਿੰਟ ਹੋਏ।
ਮੈਂ ਵੀ ਤਾਂ ਲੇਟ ਹੀ ਉੱਠਦਾ, ਮੈਂ ਵੀ 7 ਵਜੇ ਉੱਠਦਾ।
ਮੈਂ ਵੀ 7 ਵਜੇ ਉੱਠਦਾ। ਮੌਸਮ ਖਰਾਬ ਹੋਇਆ ਵਾ ਥੋੜਾ ਜਿਹਾ ਅੱਜ ਜ਼ਿਆਦਾ। ਆ ਬੱਦਲ ਇੱਧਰ।
ਓਏ ਹੋਇਆ ਹੀ ਰਹਿਣਾ ਇੰਨਾ ਯਾਰ।
ਹੁਣ ਦੇਖ, ਹੁਣ ਠੰਡ ਵਾਲਾ ਮੌਸਮ ਹੈ, ਠੰਡ ਲੱਗਦੀ ਆ, ਜਿਹੜਾ ਬੰਦਾ ਕੰਮ ਨਹੀਂ ਕਰਦਾ ਵਿਹਲਾ ਉਹਨੂੰ ਮਾੜੀ ਮੋਟੀ।
ਹਾਂ।
ਜੇ ਹੁਣ ਧੁੱਪ ਨਿਕਲੇ,
ਪੁੱਛ ਲੈ ਕਿਆ ਕਹਿੰਦਾ, ਮੈਨੂੰ ਵੀ ਆਉਂਦਾ ਤਾਂ।
ਜੇ ਹੁਣ ਧੁੱਪ ਨਿਕਲੇ, ਹੁਣ ਇਹ ਗਰਮੀ ਲੱਗ ਜਾਣੀ ਪੈਣ।
ਹੈਲੋ।
ਇਹ ਆਹੀ ਮੌਸਮ 'ਚ ਬੰਦਾ ਜ਼ਿਆਦਾ ਬਿਮਾਰ ਹੁੰਦਾ।
ਦਾਦੀ ਦਾਦੀ ਢਿੱਲੀ ਹੋਈ ਵੀ ਹੈ ਕੱਲ ਦੀ ਪਰਸੋਂ ਦੀ।
ਢਿੱਲੀ ਹੋਈ, ਖੰਘ ਜ਼ੁਕਾਮ ਹੋਇਆ ਵਾ ਚਾਚੇ ਨੂੰ। ਮੌਸਮ ਜ਼ਿਆਦਾ ਖਰਾਬ ਕਰਦਾ, ਜਿਹੜਾ ਠੰਡਾ ਪਾਣੀ ਪੀ ਜਾਂਦੇ ਆਪਾਂ।
ਦੇਖਦਾ, ਦਵਾਈ ਦਵਾ ਕੇ ਲਿਆਉਂਦਾ ਅੱਜ।
ਹਾਂ, ਹਾਂ।
ਕਦੇ ਮੌਸਮ ਕਿਹੋ ਜਿਹਾ ਹੋ ਜਾਂਦਾ।
ਚੇਂਜ ਹੁੰਦਾ ਨਾ ਮੌਸਮ, ਤਾਂ ਹੀ ਬੰਦਾ ਢਿੱਲਾ ਹੁੰਦਾ, ਗਰਮ ਸਰਦ ਹੁੰਦਾ।
ਹਾਂ, ਕਦੇ ਤਾਂ ਐਂ ਲੱਗਦਾ ਜਿੱਦਾਂ ਹਵਾ ਜੀ ਚੱਲਦੀ, ਧੁੱਪ ਨਿਕਲੀ ਹੁੰਦੀ ਵੀ ਲੈ ਸਿਆਲ ਵਾਲੇ ਦਿਨ ਆ ਗਏ। ਕਦੇ ਗਰਮੀ ਇੰਨੀ ਹੋ ਜਾਂਦੀ ਆ, ਪਤਾ ਹੀ ਨਹੀਂ ਲੱਗਦਾ ਵੀ ਕਿਹੜੇ ਕੱਪੜੇ ਪਾਈਏ, ਉਹੀ ਕੰਮ ਹੋਇਆ ਵਾ।
ਹਾਂ, ਗੱਲ ਤਾਂ ਠੀਕ ਹੈ ਸਾਲੀ। ਵੀ ਖੱਦਰ ਪਾਈਏ ਕਿ ਰੂਬੀਆ ਪਾਈਏ ਕਿ ਪਾਪਲੀਨ ਪਾਈਏ, ਕਿਹੜਾ ਪਾਈਏ ਹੁਣ?
ਹੋਰ ਪਤਾ ਹੀ ਨਹੀਂ ਲੱਗਦਾ ਹੈਗਾ।
ਜਦ ਇੱਕ ਬੰਦਾ ਗਰਮ ਸਰਦ ਹੋ ਜਾਂਦਾ।
ਜਦੇ ਜਦੇ, ਪਰ ਆਹ ਮੌਸਮ ਤੇ ਬਚ ਕੇ ਰਹੇ।
ਬਚ ਕੇ ਰਹੇ ਬਸ।
ਠੰਡਾ ਪਾਣੀ ਨਾ ਪੀਓ। ਮੈਂ ਵੈਸੇ ਹੁਣ ਪੀ ਕੇ ਆਇਆ, ਮੈਂ ਗਿਆਨ ਤਾਂ ਦੇ ਰਿਹਾ, ਪਰ ਪੀ ਹੋ ਜਾਂਦਾ ਯਾਰ, ਜਦ ਬੰਦਾ ਕੰਮ ਕਰਦਾ, ਗਰਮੀ ਆਉਂਦੀ ਨਾ।
ਜਿਹੜੀ ਉਦਣ ਸਪਰੇਅ ਹੋ ਗਈ ਸਾਡੀ ਉੱਥੇ ਮੰਡ ਮਾ ਹੋ ਗਈ, ਠੀਕ ਹੈ।
ਹਾਂ।
ਉਹਦੇ ਬਾਅਦ ਸਪਰੇਅ ਨਹੀਂ ਹੋਈ ਹੁਣ। ਹੁਣ ਮੀਂਹ ਮੌਸਮ ਖਰਾਬ ਹੈ ਨਾ, ਕਰਾਉਣਾ।
ਮੌਸਮ ਖਰਾਬ ਆ, ਹੁਣ ਵੀ ਭਰੋਸਾ ਨਹੀਂ ਹੈਗਾ, ਕਿੰਨੇ ਪਹਿਲਾਂ ਗਿਰਦੀ ਕੱਲ ਕਿੰਨਾ ਕੁ ਮੀਂਹ ਪਿਆ ਆਪਣੇ ਉਰੇ?
ਨਹੀਂ, ਪਤਾ ਨਹੀਂ ਕੁਛ ਵੀ। ਮੀਂਹ ਆਪਣੇ ਹਿਸਾਬ ਦਾ ਹੀ ਹੈ।
ਪੈ ਲਿਆ ਖਾਸਾ।
ਪਿੰਡ ਜ਼ਿਆਦਾ ਹੈ।
ਘੰਟਾ ਪਈ ਗਿਆ।
ਹੈਲੋ।
ਹਾਂ।
ਪਿੰਡ ਇੱਥੇ ਨਾਲੋਂ ਜ਼ਿਆਦਾ ਹੈ, ਉਰੇ ਘੱਟ ਹੈ ਮੀਂਹ।
ਹਾਂ।
ਦਿਖਦਾ ਨਾ? ਮੰਡ ਮਾ ਹੈ ਨਹੀਂ ਕਹਿੰਦੇ।
ਹੈ ਨਹੀਂ।
ਮੰਡ ਮਾ ਨਹੀਂ ਹੈਗਾ, ਬਿੰਦਰ ਕਹਿੰਦਾ।
ਅੱਛਾ।
ਹਾਂ, ਹੁਣ ਜਾ ਕੇ ਦੇਖਦੇ ਆ ਕਿਆ ਕਹਿੰਦੇ ਆ। ਚੱਲ ਦੇਖਦੇ ਜਾ ਕੇ।
ਕੱਲ ਨੂਰਪੁਰ ਬੇਦੀ 2:30 ਵਜੇ ਦਾ ਮੀਂਹ ਸਟਾਰਟ ਹੋਇਆ ਵਾ। ਬੰਦੇ ਸਾਡੇ ਸੇਲਜ਼ਮੈਨ ਜਾਂਦੇ ਆ ਉਧਰ ਨੂੰ ਫੀਲਡ ਕਰਨ। 2:30 ਵਜੇ ਦਾ ਮੀਂਹ ਸਟਾਰਟ ਹੋਇਆ ਵਾ, ਉਹਨੇ ਮੈਨੂੰ ਵੀਡੀਓ ਭੇਜੀ ਬਣਾ ਕੇ, ਤੂੰ ਦੇਖੇ ਵਿੱਚ ਹਨੇਰਾ ਹੋਇਆ ਵਾ, ਦਿਖਦਾ ਹੀ ਕੱਖ ਨਹੀਂ 3 ਵਜੇ।
ਆਹੋ, ਫਿਰ ਸਾਰੇ ਪਾਸੇ ਪਿਆ ਮੀਂਹ ਇਹ ਗੱਲ।
ਫੇਰ ਵੀ ਉਹ ਭਿੱਜ ਕੇ ਹੀ ਆਏ ਆ 5:30 ਵਜੇ, ਦੇਖ ਲਾ।
ਇੱਧਰ ਨਹੀਂ ਆਇਆ ਤਾਂ ਬੱਦਲ, ਇੱਧਰ ਜ਼ੋਰ ਲਾ ਲਿਆ। ਹੁਣ ਬੱਦਲ ਹੁਣ ਸਵੇਰ ਦਾ ਫੇਰ ਪੈਂਦਾ ਇੱਧਰ।
ਹਾਂ, ਉੱਧਰ ਹੀ ਆ।
ਨਦੀਆਂ ਆਉਂਗੀਆਂ।
ਹੁਣ ਆਉਂਗੇ ਨਦੀ।
ਹੁਣ ਨਦੀ ਆਊਗੀ, ਉੱਪਰ ਰਾਤ ਦਾ ਹੀ ਪੈਂਦਾ, ਰਾਤ ਦਾ ਹੀ ਲਸਕਦਾ ਹੈ।
ਹੁਣ ਆਊਗੇ।
ਚੱਲ ਚੱਲੀਏ, ਦੇਖੀਏ ਕਹਾਂ।
ਚੱਲ ਚੱਲੀਏ।
ਚੱਲ।
ਇਹਨੂੰ ਹਲਦੀ ਨਹੀਂ ਹੈਗੀ ਨਾ ਬੀਜ।
ਹਲਦੀ ਵੀ ਨਹੀਂ ਹੈਗੀ, ਸਪਰੇਅ ਹੋ ਜਾਵੇ ਵਧੀਆ ਹੈ।
ਕਰਾ ਦੇਣੀ ਸਪਰੇਅ ਇਹਨੂੰ ਵੀ। ਇਹਦੀ ਵੀ ਬਾਈ ਗੱਲ ਬਹੁਤ ਸੋਹਣੀ ਹੈ ਜੀਰੀ ਦੀ।
ਉਹ ਹਲਦੀ ਪੈਂਦੀ ਹੈ, ਸਿੱਲ ਤੇ ਵੀ ਪੈਂਦੀ ਹੈ।
ਇੱਕ ਮੌਸਮ ਠੰਡਾ ਜਿਹਾ ਹੁਣ, ਇਹਦੇ 'ਚ ਹਲਦੀ ਵੱਧਦੀ, ਇਹੋ ਜਿਹੇ ਮੌਸਮ 'ਚ ਹਲਦੀ ਵੱਧਦੀ ਆ।
ਹਲਦੀ ਵੱਧਦੀ ਹੈ, ਤੇਰੇ ਯੂਰੀਆ ਜ਼ਿਆਦਾ ਪਿਆ ਵਾ ਜੀਰੀ ਮਾ, ਤਾਂ ਵੀ ਹਲਦੀ ਪੈਂਦੀ ਹੈ। ਜੇ ਯੂਰੀਆ ਜ਼ਿਆਦਾ ਸੁੱਟਦੇ, ਇਹ ਦਰਮਿਆਨੀ ਚਾਹੀਦੀਆਂ ਫਸਲਾਂ, ਠੀਕ ਨੀ? ਪੀਲੀ ਹੋ ਕੇ ਨਿਸਰੇ ਨਾ ਜੀਰੀ, ਸਭ ਤੇ ਲੋਟ ਹੈ।
ਉਹ ਸਭ ਤੋਂ ਵਧੀਆ।
ਜਿਹੜੀ ਕਾਲਸ ਨਹੀਂ ਛੱਡਦੀ ਜੀਰੀ ਨੂੰ ਹਲਦੀ ਪੈਣੀ ਓ ਪੈਣੀ ਹੈ।
ਉਹ ਤਾਂ ਹੈ ਹੀ ਆ।
ਬਾਕੀ ਹੁਣ ਕਿਸੇ ਕਿਸੇ ਬੀਜ ਨੂੰ ਹੈਗੀ ਵੀ ਆ, ਕਿਸੇ ਨੂੰ ਨਹੀਂ ਵੀ ਹੈਗੀ, ਕਿਸੇ ਬੀਜ ਨੂੰ ਜ਼ਿਆਦਾ ਵੀ ਪੈਂਦੀ ਹੈ। ਚੱਲ ਦੇਖੀਏ, ਬੰਨੇ ਵਾਲੇ ਤਾਂ ਨਹੀਂ ਆਉਂਦੇ ਅੱਜ?
ਕੱਲ ਨੂੰ ਕਿਹਾ ਤਾਂ ਉਹਨਾਂ ਨੇ, ਅੱਜ ਥੋੜਾ ਪਿਆ।
ਅੱਛਾ।
ਕੱਲ ਨੂੰ ਆਉਣਾ।
ਵਿੱਚ ਆਹ ਫਾਂਟ ਥੋੜੀ ਜਿਹਾ ਤਾਂ ਰੇਹ ਦੀ ਘੱਟ ਲੱਗੀ ਹੋਈ ਆ।
ਨਹੀਂ।
ਨਹੀਂ।
ਇਹ ਮਾੜੀ।
ਇੱਥੇ ਨਾ ਥੋੜਾ ਜਿਹਾ ਹਲਕੀ ਦੇ ਇੱਥੇ ਦੋ ਤਿੰਨ ਵਾਰੀ ਰੇਹ ਬੱਧਾ ਗਿਰਿਆ।
ਅੱਛਾ।
ਉਹਦਾ ਫਰਕ ਪਿਆ ਥੋੜੀ ਜਿਹੀ ਡਾਊਨ ਤੀ।
ਹੈ ਆਹੀ ਆ, ਆਹੀ ਏਰੀਆ।
ਪਤਾ ਨਹੀਂ ਆਹੀ ਤੀ, ਪਤਾ ਨਹੀਂ ਗੁੱਟੀ ਹੋਈ ਮਾੜੀ, ਪਤਾ ਨਹੀਂ ਗੁੱਟੀ ਹੋਈ ਮਾੜੀ ਤੇ ਉਰੇ।
ਹੁਣ ਤਾਂ ਬਰਾਬਰ ਹੋ ਗਈ।
ਹੁਣ ਬਰਾਬਰ ਹੋ ਗਈ। ਇੱਥੇ ਐਂ ਲੱਗਦਾ ਮੈਨੂੰ ਜਿੱਦਾਂ ਪਨੀਰੀ ਸਾਈਡ ਤੇ ਪਤਲੀ ਬਣ ਲੈਂਦੇ ਭਈਏ ਦੀ।
ਉਹ ਵੀ ਹੋ ਸਕਦਾ।
ਉਹ ਚੀਜ਼ ਲੱਗੀ ਵੀ ਇੱਥੇ ਦੋ ਕੁ ਗੁੱਟੀਆਂ, ਬਾਕੀ ਸਾਰੀ ਠੀਕ ਹੈ ਨਾ। ਹੋ ਗਈ ਆ ਵੀ ਗੱਲ ਰਲ ਗਈ ਹੁਣ।
ਬਾਕੀ ਗੰਨਾ ਜੈਲੇ ਦਾ ਵਧੀਆ ਖੜਾ ਹੈ ਨਾ।
ਗੰਨਾ ਠੀਕ ਆ। ਇਹ ਦੂਆ ਏ ਤੇਰਾ।
ਹਨਾ।
ਇਹਨੇ ਦੋ ਵਾਰੀ ਬਣਾਤਾ।
ਢਾਈ ਉਹਦੇ ਵਾਲਾ।
ਲੰਬਾ ਚਾਚੇ ਇਹ।
ਇਹਨੇ ਬਣਾਇਆ।
2.5 ਫੁੱਟ ਗੈਪ ਦੋ ਸਾਈਡ ਆ ਮੈਨੂੰ ਲੱਗਦਾ, 3 ਫੁੱਟ।
ਇਹਦਾ ਜਿਹੜਾ ਉਹ ਗੰਨਾ ਨਾ ਉਧਰ ਤੇ ਹਸਵੀਰ ਚਾਚੇ ਤੈਂ ਵੀ ਦੇਖਿਆ ਹੋਊਗਾ।
ਆਹੋ।
ਵਿੱਚ ਨੂੰ ਚਾਨਣਾ ਦਿਖਦਾ ਐ।
ਉਹ ਬਣਾਈ ਤੇ ਬਿੱਲੋ
ਲੱਗੇ ਆ।
ਹਾਂ।
ਇਹ ਥੋੜਾ ਜਿਹਾ ਪਹਿਲਾਂ ਬਣਾ ਗਿਆ।
ਸਿਰੇ ਤੱਕ ਸਿਆੜ ਦੇ।
ਅਸੀਂ ਦੋ ਵਾਰੀ ਸਿੰਗਲ ਬਣਾਇਆ ਹੈ।
ਇਹਨੇ ਇੱਕ ਵਾਰ ਸਿੰਗਲ ਬਣਾ ਕੇ ਇਹਨੇ ਇੱਕ ਵਾਰ ਸਿੰਗਲ ਬਣਾਇਆ, ਉਹਦੇ ਬਾਅਦ ਡਬਲ ਕਰਾਤਾ।
ਦੋ ਦੋ ਬਣਾਏ ਮੈਨੂੰ ਲੱਗਦਾ। ਹਾਂ। ਹਾਂ।
ਅਸੀਂ ਦੋ ਵਾਰੀ ਸਿੰਗਲ ਬਣਾਇਆ।
ਹੁਣ ਤੀਹ ਵਾਰ ਡਬਲ ਕਰਾਉਣਾ। ਅਸੀਂ ਏਦਾਂ ਕਰਾਇਆ।
ਆਪਣੇ ਗੰਨੇ
ਇਹਦਾ ਫਾਇਦਾ ਤਾਂ ਇਹੀ ਹੁੰਦਾ ਵੀ ਗੰਨਾ ਗਿਰੇ ਨਾ, ਹਨਾ?
ਗਿਰੇ ਨਾ ਨਹੀਂ, ਸਪਰੇਅ ਸ਼ੁਰੂ ਕਰਨੀ ਪੈ ਜਾਵੇ, ਬਿਮਾਰੀ ਬਮੂਰੀ ਆ ਜਾਵੇ, ਵਿੱਚ ਘੋੜਾ ਪੈ ਜਾਂਦਾ ਇੱਕ ਚਿੱਟਾ ਜਿਹਾ।
ਹਾਂ।
ਜੇ ਉਹ ਸਾਲਾ ਪੈ ਗਿਆ, ਡੰਗਰ ਆਗ ਨਹੀਂ ਖਾਂਦੇ। ਉਹਨੂੰ ਸਪਰੇਅ ਵੱਜ ਗਈ, ਸਾਰਾ ਹੀ ਸਾਲਾ ਖਤਮ। ਇਹਦੇ ਬਾਅਦ
ਕਾਲਸ ਜੀ ਨਹੀਂ ਹੋ ਜਾਂਦੀ, ਕਾਲਸ ਜੀ। ਐਤਕੀ ਹੈ ਨਹੀਂ ਘੋੜਾ ਪਰ।
ਜਾਂ ਘੋੜਾ ਬੈਠ ਗਿਆ, ਉਹ ਸਾਲੀ ਆਗ ਕਾਲੇ ਹੋ ਜਾਂਦੇ ਥੱਲੇ ਤੇ ਫਿਰ।
ਹਾਈ ਹਗੀ ਜਾਂਦਾ ਉਹ। ਹਾਈ ਹਗੀ ਜਾਂਦਾ।
ਆਹ ਫਰਕ ਹੈ ਇਹਦਾ।
ਚਲੋ ਚੱਲੀਏ ਦੇਖੀਏ ਮੰਡ।
ਚਲੋ।
ਚਲੋ।
ਬਾਈ ਪਹੁੰਚ ਗਏ।
ਇਹਦੀ ਵੱਲ ਛੋਟੀ ਆ ਉਹਦੇ ਨਾਲੋਂ।
ਛੋਟੇ ਪਲਾਟ ਨਾ, ਬੜਾ ਪਲਾਟ, ਟਾਹਲੀ ਵਾਲਾ।
ਇਹਦੀ ਵੱਲ
ਟਾਹਲੀ ਵਾਲਾ ਪਲਾਟ ਪਹੁੰਚ ਚੁੱਕੇ ਆ।
ਲਾ, ਛੋਟੀ ਲਾ ਹੱਥ ਮਣ ਮਣ।
ਕਈ ਦਾਣੇ ਵਜਨ ਚ ਵੀ ਦੇ ਜਾਂਦੇ, ਇਹ ਗਿੱਠ ਦੀ ਹੋਣੀ।
ਇੱਥੇ ਤੇ ਆ ਹੁਣ।
ਹਾਂ।
ਇਹ ਗਿੱਠ ਕੁ ਦੀ ਆ।
ਇੱਕ ਗਿੱਠ, ਇੱਕ ਉਂਗਲ ਦੀ ਹੈ। ਇੱਕ ਉਂਗਲ ਘਟ ਗਈ। ਹੁਣ ਦਾਣੇ ਫਰਕ ਹੋ ਸਕਦਾ।
ਦਾਣਾ ਨੇੜੇ ਹੋਊਗਾ।
ਦਾਣਾ ਘੱਟ ਹੋ ਸਕਦਾ, ਇਹਦੇ ਨਾਲ ਵੱਧ ਹੋ ਸਕਦਾ।
ਦਾਣਾ ਨੇੜੇ ਹੋਊਗਾ।
ਇਹ ਵੀ ਹੋ ਜਾਂਦਾ। ਇਹ ਵੀ ਹੋ ਜਾਂਦਾ। ਜੀਰੀ ਠੀਕ ਆ, ਪਾਣੀ ਸੁੱਕ ਗਿਆ, ਉਹਨੂੰ ਵੀ ਤੇੜ ਪੈ ਗਈ, ਜਿਹੜੀ ਆਪਣਾ ਪਾਈਪ ਲੀਕ ਤਾਂ ਨਾ, ਸੁੱਕ ਗਿਆ, ਤੇੜ ਪੈ ਗਈ ਉਹਨੂੰ ਵੀ।
ਉਹ ਪਾਈਪ ਹਲੇ ਤੱਕ ਸਵਾਰਿਆ ਨਹੀਂ, ਦੇਖ ਲੈ।
ਕਿੱਥੇ ਸਵਾਰਿਆ? ਮੈਂ ਤਾਂ ਫੇਰ ਕਹਿ ਲਿਆ ਸਰਪੰਚ ਨੂੰ ਬਾਈ, ਮੈਂ ਸਵਾਰੋ ਯਾਰ ਉਹਨੂੰ।
ਕਿਹੜਾ ਪਾਈਪ?
ਯਾਰ 34.25 ਪਰ ਵੀ ਬਹੁਤ ਵੱਲ ਆਉਂਦੀ ਜਾਂਦੀ ਹੈ ਨਾ।
ਹਾਂ, ਪੂਰੀ ਵੱਲ।
ਇਹਦੇ ਪਰ ਸਪਰੇਅ ਉਦਣ ਹੋਈ ਨਹੀਂ, ਮੀਂਹ ਪੈਣ ਲੱਗ ਗਿਆ। ਸਪਰੇਅ ਹੋ ਜਾਵੇ ਇੱਕ ਵਧੀਆ ਏ। ਸਾਫ਼ ਹੈ ਜੀਰੀ, ਹੈ ਨਾ।
ਕਿਆ ਕਹਿੰਦੀ ਹੈ ਜੀਰੀ?
ਜੀਰੀ ਦਾ ਕਿਆ ਕਹਿਣਾ,
ਤਾਂ ਹੀ ਤਾਂ ਦਿਖਾਉਣੀ ਲੈ, ਦੱਸ।
ਤੁਸੀਂ ਦੱਸੋ ਮੈਨੂੰ।
ਜੀਰੀ ਵਧੀਆ ਹੈ।
ਇੰਨਾ ਪਤਾ ਨਹੀਂ ਹੈਗਾ।
ਜੀਰੀ ਕਹਿੰਦੀ ਠੀਕ ਹੈ ਭਾਈ, ਮੈਂ ਹਲੇ ਉੱਪਰ ਤੇ ਸੁੱਖ ਸਾਂਦ ਮੰਗਦੀ ਆ।
ਹਾਂ, ਵੀ ਹਲੇ ਤਾਂ ਠੀਕ ਆ।
ਉੱਪਰ ਤੇ ਸੁੱਖ ਸਾਂਦ ਰਹੇ ਬਸ।
ਉੱਪਰ ਤੇ ਸੁੱਖ ਸਾਂਦ ਰਹੇ।
ਹਾਂ, ਜੀਰੀ ਤਾਂ ਠੀਕ ਹੈ।
ਤਾਂ ਕਰ ਦੂ ਘਾਟੇ ਵਾਧੇ ਪੂਰੇ, ਹੈ ਨਾ?
ਹਾਂ।
ਚੱਲ ਵਧੀਆ, ਹਰੇਕ ਦੀ ਭਾਈ ਮਿਹਨਤ ਆ।
ਹੋਰ।
6 ਮਹੀਨੇ ਦੀ, ਕਿ ਨਹੀਂ?
ਉਹ ਰਿੰਡਾਂ ਵੱਢ ਹੋਣੀਆਂ ਤੈਨੂੰ ਹੱਥ ਵੀਰ ਉਹ।
ਉਹ ਰੋਡ ਪਰ।
ਰੋਡ ਪਰ ਵੱਢ ਦੂੰਗੇ, ਇੱਧਰ ਵੀ ਖੜੀਆਂ ਦੋ ਤਿੰਨ।
ਰਿੰਡਾਂ ਏ। ਦੋ ਤਿੰਨ ਰਿੰਡਾਂ ਇੱਧਰ ਖੜੀਆਂ, ਇਹ ਵੱਢ ਕੇ ਉਹ ਗਿਰ ਜਾਣਾ ਨਾ, ਗਾਹਾਂ ਨੂੰ ਬੀਜ ਨਹੀਂ ਹੋਰ ਝੜ ਜਾਣਾ ਇਹਦਾ।
ਹਾਂ।
ਜੀਰੀ ਤਾਂ ਸੋਹਣੀ ਖੜੀ ਆ, ਵਾਹਿਗੁਰੂ ਕਿਰਪਾ ਰੱਖੇ ਬਸ ਹੁਣ ਆਪਦੀ।
ਲੰਬਾਈ ਦਾ ਵੀ ਕੱਦ ਬਹੁਤ ਹੈ ਜੀਰੀ ਦਾ, ਉਹਦਾ ਜ਼ਿਆਦਾ ਜਿਹੜੀ ਗਾਹਾਂ ਵਾਲੀ ਹੈ। ਗਾਹਾਂ ਨਹੀਂ ਦੇਖੀ ਤੇ?
ਨਹੀਂ।
ਹੈਂ?
ਦੇਖੀ ਹੋਈ ਆ।
ਅਸੀਂ ਗਏ ਤੇ 2 ਕੁ ਮਹੀਨੇ ਨਾ, ਡੇਢ ਕੁ ਮਹੀਨਾ ਹੋ ਗਿਆ ਜਦ ਗਏ ਤੇ ਆਪਾਂ ਪਾਣੀ।
ਜਦ ਤਾਂ ਇਹਨੇ ਨਹੀਂ ਖੁਣੀ ਹੈ।
ਹਾਂ, ਜਦ ਹਲੇ ਲਾ ਰਿਹਾ ਤਾਂ ਦੁਬਾਰੇ ਡੱਕੇ ਆ।
ਹੁਣ ਦੇਖੀ, ਹੁਣ ਦੇਖੀ।
ਦੁਬਾਰੇ ਡੱਕੇ ਨਹੀਂ ਤਾਂ ਲਾ ਰਿਹਾ। ਤੇਰੇ ਕੋਲ ਆਇਆ ਤਾਂ ਐਤਵਾਰ ਨੂੰ, ਜਦ ਦਾ ਗਿਆ ਮੈਂ। 1.5 ਜਾਂ 2 ਮਹੀਨੇ ਹੋ ਗਏ ਹੋਣੇ।
ਇਹਦੇ ਟਹਿਣੇ ਛਾਂਗਾਣੇ ਪੈਣੇ ਆ ਟਾਹਲੀ ਦੇ, ਹੁਣ ਥੱਲੇ ਹੀ ਲੱਗ ਗਏ ਸਰਧਾਨਾਂ ਨੂੰ ਆ ਕੇ।
ਉਹਨਾਂ ਨੂੰ ਪੁੱਛੂਗੇ, ਉਹਨਾਂ ਨੂੰ ਕਹੂੰਗੇ।
ਹਾਂ, ਉਹ
ਇਹ ਥੱਲੇ ਖਰਾਬ ਹੋ ਗਈ ਥੱਲੇ ਤੇ ਇਹ।
ਪਰਲੀ ਸਾਈਡ ਆ।
ਨਹੀਂ, ਚੱਕਰ ਆ ਹੁਣ ਟਾਹਲੀ ਦਾ, ਇਹਨੂੰ ਟਾਹਲੀ ਦੀ ਬੁਨਿਆਦ ਹੋਈ ਵੀ ਹੈ।
ਥੱਲੇ ਇਹ ਨਾ ਗਿਰਨੀ ਆ ਇਹ।
ਹਾਂ।
ਹੁਣ ਟਾਹਲੀ ਖਰਾਬ ਹੋ
ਸਾਂਭ ਲਵੇ ਵਧੀਆ ਹੈ, ਜੇ ਲੱਕੜੀ ਸਾਂਭ ਕੇ ਰੱਖਣੀ ਰੱਖ ਲਵੇ ਇਹਦੀ।
ਊਂ ਲੱਕੜੀ ਰੱਖ ਲਵੇ, ਜੇ ਮੰਨ ਕੇ ਚੱਲ ਵੀ ਲੱਕੜੀ ਸਾਂਭਣੀ ਆ, ਵੀ ਅਸੀਂ ਚੁਗਾਠਾ ਚਗੂਠਾ ਬਣਾਉਣੀ ਆ, ਤਾਂ ਵੀ ਇਹਦੇ ਮੋਛੇ ਲਵਾ ਕੇ 2-3 ਸਾਲ ਬਾਅਦ ਸੁੱਕੀ ਜਾਣ ਬਸ ਇਹਨੂੰ।
ਹਾਂ। ਹਾਂ।
ਸਮਝਿਆ ਗੱਲ?
ਥੱਲੇ ਤੇ ਇਹਦੀ ਘੂਣੇ ਜੇ ਵਾਂਗ ਹੋ ਗਈ।
ਘੂਣੇ ਜੇ ਵਾਂਗ ਹੋ ਗਈ ਥੱਲੇ ਤੇ।
ਜਿਵੇਂ ਸਾਲੀ ਸੁੱਕਣ ਜੇ ਲੱਗੀ ਹੁੰਦੀ ਥੱਲੇ ਜੜ।
ਹੁੰਦੀ ਆ, ਹੁਣ ਖਬਰੇ ਕੱਦੀ ਕੁ ਲਾਈ ਹੋਈ ਆ ਇਹ।
ਉਹੀ ਗੱਲ।
ਬਹੁਤ ਟਾਈਮ ਪਹਿਲਾਂ ਦੀ ਹੋਣੀ ਯਾਰ, ਕਿਤੇ ਹੋਣੀ ਆ। ਟਾਹਲੀਆਂ ਕਿਤੇ ਛੇਤੀ ਤਿਆਰ ਹੁੰਦੀਆਂ, ਦੇਖ ਤਾਂ ਸਹੀ, ਜੱਫੇ 'ਚ ਨਹੀਂ ਆਉਂਦੀ ਹੈਗੀ ਥੱਲੇ ਤੇ ਉਹ।
ਆਏਂ ਦੋ ਬੰਦਿਆਂ ਦੇ ਆਏਂ ਆਉਂਦੀ ਆ, ਦੇਖ ਲੈ, ਆਏਂ ਆਉਂਦੀ ਦੋ ਬੰਦਿਆਂ ਦੇ।
ਹਾਂ, ਚੌੜੀ ਆ ਪੂਰੀ ਯਾਰ, ਪੂਰੀ ਚੌੜੀ ਆ।
ਹਾਂ, ਚੱਲ ਦੇਖੀਏ ਗਾਹਾਂ ਚੱਲ।
ਉਰੇ ਹੈ ਵੀ ਮੈਨੂੰ ਲੱਗਦਾ ਲਗਭਗ ਆਹੀ ਦਰਖਤ ਆ ਇੱਕ ਖੇਤ 'ਚ, ਜਾਂ ਫਿਰ
ਟਾਹਲੀ, ਇਹ ਪਲਾਟ ਇਹ ਟਾਹਲੀ ਵਾਲਾ ਵੱਜਦਾ।
ਹਾਂ।
ਟਾਹਲੀ ਵਾਲਾ ਪਲਾਟ ਵੱਜਦਾ ਇਹ।
ਟਾਹਲੀ ਵਾਲਾ, ਟਾਹਲੀ ਵਾਲਾ ਖੇਤ।
ਇੱਧਰ ਬੂਟੇ ਘੱਟ ਆ ਆਪਣੇ ਨਾਲੋਂ, ਹੈਂ।
ਇੱਥੇ ਕਿੱਥੇ
ਮੰਡ ਏਰੀਆ, ਇੱਥੇ ਪਪੂਲਰ ਹੁੰਦਾ ਨਹੀਂ।
ਮਾੜਾ ਮੋਟਾ ਹੀ ਆ ਬਸ ਆਹ ਇੱਕ ਪਲਾਟ।
ਹਾਂ, ਉਹਦੇ ਬਾਅਦ ਦਰਿਆ 'ਚ ਬੂਟੇ ਹੈਗੇ ਆ।
ਦਰਿਆ 'ਚ ਤਾਂ ਫਿਰ ਐਨ ਫਿਰ ਰੇਸਲੀ ਆ।
ਉਹ ਜੈਲੇ ਇਹਨਾਂ ਨੇ ਲਾਏ ਹੋਏ ਆ।
ਆਹ ਤੇ ਜੈਲੇ ਨੇ ਲਾਏ ਆ ਉਹ ਹੁਣ।
ਅੱਛਾ।
ਉਹ ਉੱਧਰ ਤੱਗੀ ਨਾ ਪਰਲੇ ਪਾਸੇ।
ਜ਼ਮੀਨ ਉਹ ਠੇਕੇ ਵਾਲੇ ਦੀ ਆ ਉਹ। ਠੇਕੇ ਵਾਲੇ ਨੇ ਲਾਏ ਹੋਏ ਆ ਉਹ।
ਉਹ ਰੇਸਲੀ ਚਲੇਗੀ।
ਉਹ ਉੱਥੇ ਤੇ ਨਾ ਆਏ, ਆਏ ਰੇਸ ਹੋਈ ਚਲੇ ਗਈ ਲਾਗ ਲਾਗ ਨਦੀ ਦੇ ਆਏ।
ਠੀਕ
ਆਏ।
ਆ ਤਾਂ ਬਹੁਤ ਡਾਕਰ ਆ ਸਾਲੀ ਜ਼ਮੀਨ।
ਨਦੀ ਟੁੱਟੀ ਦੀ, ਮੈਂ ਤਾਂ ਉਰੇ ਹੈ ਨਹੀਂ ਤਾਂ ਇੱਧਰ ਨੂੰ ਤਾਂ ਨਹੀਂ ਆਇਆ ਪਾਣੀ।
ਉਹ ਉਹਦੇ ਨਿਸ਼ਾਨੀ ਲੱਗੀ।
ਕਿੱਥੇ? ਆਹ ਉੱਥੇ ਤਾਂ ਪਾਣੀ ਜਿੱਥੇ
ਉਹ, ਅੱਛਾ, ਉਹ ਜਿੱਥੇ ਵਿਜੇ ਸਿੰਗਲੇ ਤੋਂ ਥੱਲੇ ਬੋਰਡ ਦੀ ਉਹ ਆ।
ਹਾਂ।
ਉੱਥੇ ਤੱਕ ਪਹੁੰਚ ਗਿਆ ਤਾਂ।
ਲੈ ਲੈ, ਆਪਣੇ ਗਿਆ 12 ਫੁੱਟ ਦਾ ਆਪਣਾ ਕੋਠਾ ਨਹੀਂ ਤਾਂ ਦਿਖਦਾ।
ਤੈਨੂੰ ਗਾਹਾਂ ਦੱਸਦਾ।
ਮੈਂ ਤਾਂ ਵੀਡੀਓ 'ਚ ਦੇਖਿਆ, ਮੈਂ ਹੈ ਨਹੀਂ।
ਆਪਣੇ ਕੋਠਾ ਨਹੀਂ ਤਾਂ ਦਿਖਦਾ। ਆਹ ਸੜਕ
ਨਵੇਰਾ ਡੁੱਬੇ, ਨਵੇਰਾ ਦਿਖਦਾ ਦੋ ਇੱਟਾਂ।
ਆਪਣੇ ਕੋਠਾ ਨਹੀਂ ਤਾਂ ਦਿਖਦਾ।
ਮੰਨ ਕੇ ਚੱਲ ਵੀ ਤੂੰ ਕੋਠਾ ਨੀਵਾਂ ਹੀ ਆ, ਕਿੰਨਾ ਇਹ ਤੇ।
ਇਹਦਾ ਸਟਾਰਟਰ ਮਾ ਪਾਣੀ ਨਹੀਂ ਪਿਆ ਹੈਗਾ ਜਣੀ।
ਪੈ ਗਿਆ ਤਾਂ।
ਹੈਗਾ ਤਾਂ?
ਹਾਂ, ਇਹਦਾ ਸਟਾਰਟਰ ਡੁੱਬ ਲਿਆ।
ਇਹਦਾ ਸਟਾਰਟਰ ਡੁੱਬ ਲਿਆ ਹੋਣਾ, ਉੱਥੇ ਦਾ ਕੋਠਾ ਹੀ ਡੁੱਬ ਲਿਆ ਤਾਂ।
ਉਧਰ ਦਾ ਕੋਠਾ ਡੁੱਬ ਲਿਆ।
ਬਹੁਤ ਪਾਣੀ ਤਾਂ ਇੱਥੇ।
ਤਾਂ ਹੀ ਫਿਰ ਯਾਰ ਜੀਰੀ ਦੁਬਾਰੇ ਲਾਉਣੀ ਪਈ ਤੀ।
ਦਰਖਤ ਦਿਖਦੇ ਤੇ ਉਰੇ ਸਾਰੇ ਏਰੀਏ 'ਚ।
ਹਾਂ।
ਬਾਕੀ ਪਾਣੀ ਓ ਪਾਣੀ ਆ, ਧਾਨਾਂ ਪਾ ਕਿਸ਼ਤੀ ਚੱਲਦੀ ਸੀ।
ਆਹ ਧਾਨਾਂ ਪਾ ਕਿਸ਼ਤੀ ਚਲਾ ਕੇ ਗਏ ਆ।
ਧਾਨਾਂ ਪਾ ਕਿਸ਼ਤੀ ਚੱਲਦੀ ਸੀ ਉੱਪਰ। ਚੱਲ, ਚੱਲ ਦੇਖੀ ਆ ਜਾ।
ਰੱਬ ਨੇ।
ਬਹੁਤਾ ਰੱਬ ਸੁੱਖ ਸਾਂਦ ਰੱਖੇ ਜੇ।
ਸਹੀ ਗੱਲ ਆ। ਇਹੋ ਜਿਹੇ ਟਾਈਮ ਭਾਈ ਇਹੋ ਜਿਹੀਆਂ ਗੱਲਾਂ ਨਾ ਕਰੋ।
ਬਾਈ ਸਾਨੂੰ, ਅਸੀਂ ਤਾਂ ਦੇਖਿਆ ਹੋਇਆ ਜੌਹਰ।
ਨਾ ਭਰਾਵਾ, ਹੁਣ ਨਹੀਂ ਦੇਖਣਾ ਦੁਬਾਰੇ। ਬਸ ਠੀਕ ਆ।
ਆ ਤੈਨੂੰ ਉਹ ਦੇਖ, ਉਹ ਦੇਖ, ਉਹ ਦੇਖ, ਡਰਦੇ ਆ ਪ੍ਰਕਾਸ਼ ਵੀਰ। ਮੈਂ ਉਹ ਦੇਖ ਢੋਲ ਕਣਕ ਦਾ ਕੋਠੇ ਪਿਆ ਹੁਣ।
ਹਾਂ, ਉਹ ਦੇ ਪਿਆ ਕੋਠੇ ਪਰ ਰੱਖਿਆ ਵਾ ਉਹਨਾਂ ਨੇ।
ਜਿਹੜਾ ਬਾਈ ਔਖਾ ਕੰਮ ਹੈ।
ਉਹ ਪਿਆ ਬਾਈ ਢੋਲ ਕੋਠੇ ਪਰ। ਬਾਈ ਅਗਲੇ ਨੂੰ ਪਤਾ ਏ।
ਇਹਦੇ ਦਾਣੇ ਭਿੱਜ ਗਏ। ਅਗਲਾ ਪਹਿਲੇ ਹੀ ਆਪਣਾ ਕੋਠੇ 'ਤੇ ਢੋਲ, ਬਹੁਤ ਢੋਲ ਕੋਠੇ ਪਏ ਆ, ਉਰੇ ਗਾਹਾਂ ਪਏ ਆ। ਅਗਲਾ ਉੱਪਰੇ ਤਰਪਾਲ ਪਾ ਲੈਂਦਾ।
ਸਾਲ ਦੇ ਦਾਣੇ ਆ ਅਗਲੇ ਦੇ, ਕਿ ਨਹੀਂ?
ਕਿਆ ਪਤਾ ਕਿਆ ਟਾਈਮ ਮਾੜਾ ਹੈ, ਪਰ ਆਵੇ ਨਾ ਕਿਸੇ ਦਾ ਬਾਈ।
ਨਾ ਨਾ ਬਾਈ, ਸੂਕਾ ਵੀ ਮਾੜਾ, ਡੋਬਾ ਵੀ ਮਾੜਾ।
ਚੱਲ ਚੱਲੀਏ ਆਪਾਂ ਫਿਰ। ਆਈ ਜਾਣ ਦੇ। ਚਲੋ ਜੀ।
ਹੁਣ ਸਟਾਰਟ ਹੀ ਨਹੀਂ ਕਰ, ਹੋ ਗਿਆ, ਹੋ ਗਿਆ, ਹੋ ਗਿਆ।
ਹੁਣ ਤੈਂ ਬੰਦ ਕਰ ਲਿਆ।
ਗੇਅਰ ਘਟਾਇਆ ਯਾਰ ਥੋੜਾ ਜਿਹਾ, ਸਾਲਾ ਇਹ ਔਖਾ ਕਰਦਾ।
ਆਹ, ਕੰਨ 'ਚ ਨੱਤੀ ਪਾਈ ਫਿਰਦਾ ਮੁੰਡਾ।
ਇਹ ਬਹੁਤ ਟਾਈਮ ਪਹਿਲਾਂ ਇਹ ਪਾਈਆਂ ਹੁੰਦੀਆਂ ਨਾ 2019 ਦੀਆਂ।
ਪਾਣੀ ਇਸ ਤਰ੍ਹਾਂ ਹੀ ਚੱਲਦਾ ਹਲੇ। ਚੱਲ ਚੱਲੀ ਜਾਣ ਦੇ, ਹੁਣ ਤਾਂ ਡਰੇਨ 'ਚ ਗਿਰਦਾ ਏ। ਮੀਂਹ ਦਾ ਨਹੀਂ ਹੈਗਾ, 24 ਘੰਟੇ ਦੀ ਟੂਟੀ ਚੱਲਦੀ।
ਨਿਕਲਦੇ ਨੂੰ।
ਅੱਛਾ, ਟੂਟੀ ਵਾਲਾ ਇਹ।
ਹਾਂ।
ਆ ਪੈਪ 24 ਘੰਟੇ ਟੂਟੀ ਆ।
ਮਹੀਨਾ ਹੋ ਗਿਆ।
ਘੰਟੇ ਚੱਲਣੀ ਆ।
ਮਹੀਨਾ ਹੋ ਗਿਆ।
ਮਹੀਨਾ ਹੋ ਗਿਆ, ਹੁਣ ਤੂੰ ਦੇਖ ਲੈ ਕਿੰਨਾ ਪਾਣੀ ਖਰਾਬ ਹੁੰਦਾ।
ਪਾਣੀ ਦੀ ਬਰਬਾਦੀ ਆ, ਫਿਰ ਇਹ ਕਰਨਾ ਚਾਹੀਦਾ ਉਹਨਾਂ ਨੂੰ ਹੱਲ ਇਹਦਾ, ਕਿ ਨਹੀਂ? ਇਹ ਤਾਂ ਚੱਲ ਮੰਨ ਕੇ ਚੱਲ ਖੇਤਾਂ ਕਰਕੇ ਚੱਲੀ ਜਾਂਦਾ, ਜੇ ਕਿਤੇ ਪਿੰਡ ਪੁੰਡ 'ਚ ਹੋਵੇ ਫੇਰ?
ਉਹੀ ਤਾਂ ਹੈ।
ਜੇ ਕਿਤੇ ਪਿੰਡ ਵਿੱਚ ਹੋਵੇ।
ਉਹੀ ਗੱਲ ਹੈ।
ਹੁਣ ਜਿੱਦਾਂ ਸਾਰਿਆਂ ਦੇ ਆਪਣੇ ਟੂਟੀਆਂ ਦਾ ਪਾਣੀ ਪੀਂਦੇ ਆ। ਹਾਂ। ਉਹ ਇਹਦੇ ਵਿੱਚ ਦੂਆ ਪਾਣੀ ਮਿਕਸ ਹੁੰਦਾ ਹੋਣਾ।
ਪਤਾ ਹੈ ਉਹ ਗੰਦਾ ਪਾਣੀ।
ਲਾਈਟ ਤਾਂ ਅੱਧੀ ਹੁਣ ਮੰਨ ਕੇ ਚੱਲ ਫੇਰ ਤਾਂ ਬੰਦ ਹੋਣਾ ਹੀ ਇਹਨੇ।
ਹਾਂ।
ਇਹ ਅੰਦਰ ਤਾਂ ਜਾਣਾ ਹੀ ਆ ਪਾਣੀ ਉਹ।
ਪਾਣੀ ਵਾਪਸ ਮੁੜਦਾ ਪਾਣੀ ਤੇ ਪ੍ਰੈਸ਼ਰ ਘਟ ਜਾਣਾ ਉਹਦਾ।
ਲਓ ਜੀ ਬਾਈ, ਇੱਧਰ ਵੀ ਪਹੁੰਚ ਗਏ।
ਨਹੀਂ ਠੀਕ ਆ ਰਾਜ, ਉਨਾ ਹੀ ਆ, ਬਿੰਦਰ ਉਈਓ ਮਾਰੀ ਗਿਆ।
ਹੈਗਾ ਮੀਂਹ ਤਾਂ।
ਨਹੀਂ, ਜਿੰਨਾ ਪਿੰਡ ਆ ਉਨਾ ਹੀ ਆ ਰਸਮਾ।
ਉਹ ਰਸਮਾ
ਪਿਆ ਪਿਆ ਇਹ। ਹੈ ਨਾ?
ਕੜਾਕੇ ਵਾਲਾ ਮੀਂਹ ਨਹੀਂ।
ਆ ਉੱਪਰ ਤਾਂ ਬਾਈ ਐਂ ਲੱਗਦਾ ਵੀ ਅੱਜ ਪਤਾ ਨਹੀਂ।
ਅਮਦੀ ਹੋਣੀ ਤਾਂ ਜਿੱਦਾਂ ਮਰਜ਼ੀ ਫਿਰੀ ਚੱਲ।
ਉਦਣ ਵੀ ਤਾਂ ਪੈਰ ਕੱਟਦਾ।
ਸਮਝ ਲੈ ਕਿਆਰੇ ਭਰ ਕੇ ਤਾਂ ਦੂਏ ਦਿਨ ਪਾਣੀ ਖਤਮ ਹੋ ਜਾਂਦਾ ਇਹਦਾ।
ਦਾਣਾ ਬਣ ਗਿਆ।
ਠੀਕ ਹੈ, ਦਾਣਾ ਬਣ ਗਿਆ, ਤੈਨੂੰ ਪੱਕੇ ਦਿਖਾਉਂਦਾ ਛਿੱਟੇ, ਆ ਜਾ ਉੱਧਰ। ਛਿੱਟੇ ਪੱਕੇ।
ਲੱਗ ਗਈ ਮੁੜਨ ਜੀਰੀ ਇਹ।
ਮੁੜਨ ਲੱਗ ਗਈ।
ਮੁੜ ਗਈ ਇਹ ਤਾਂ ਬਹੁਤ ਹੱਦ ਤੱਕ।
ਹਾਂ।
ਉਹਦੇ ਡੌਲ ਦੇ ਡਾਲ ਖਾਲ ਦੇ ਨਾਲ
ਆਹ ਦੇਖ ਲਾ ਦੇ ਪੱਕ ਗਈ, ਆ ਦੇ ਪੱਕਣ ਲੱਗ ਗਈ। ਹੈਂ?
ਆਹ ਦੇ ਥੱਲੇ ਪੱਕ ਕੇ ਛਿੱਟੇ ਆ।
ਠੀਕ ਹੈ।
ਨਾ, ਜੀਰੀ ਤਾਂ ਵਧੀਆ ਹੈ, ਸਹੀ ਖੜੀ ਹੈ ਫਿਰ।
ਇਹ ਕੰਮ ਦੀ ਹੈ।
ਆਹ ਉਹ ਦੇਖੋ, ਉਹਦੇ ਬੱਲ ਦੇ ਨਾਲ ਨਾਲ ਐਨ ਹੋ ਗਈਆਂ।
ਉਹ ਬੱਲ ਪੂਰੀ ਹੋ ਗਈ।
ਦੇਖੀ ਤਿਲਕ।
ਸਭ ਤੋਂ ਤਗੜਾ ਖੇਤ ਇਹ ਹੈ।
ਆਹ ਖੇਤ ਤਕੜਾ ਹੈ ਸਭ ਤੋਂ।
ਆਹ ਉੱਪਰਲਾ। ਇਹਦੇ ਮਾ ਹੁੰਦਾ ਤਾਂ ਮੁਰਗਿਆਂ ਦਾ ਰੇਹ, ਸੂਰਾਂ ਦਾ ਸਾਲਾ।
ਸਭ ਤੋਂ ਤਕੜੀ ਜੀਰੀ ਆਹ ਖੇਤ।
ਫਾਰਮ ਵਾਲਾ।
ਹਾਂ।
ਠੀਕ ਆ।
ਸਭ ਤੋਂ ਤਕੜੀ।
ਪੱਕ ਗਈਆਂ ਬੱਲਾਂ।
ਡੋਡੀ ਮੈਨੂੰ ਲੱਗਦਾ ਰੁਕ ਗਈ ਉੱਥੇ ਹੀ।
ਬਸ ਰੁਕਣੀ ਉਹਦੀ ਹੁਣ ਯਾਰ, ਜਿਹੜੀ ਹੈਗੀ ਤੀ ਪਹਿਲਾਂ ਹੈਗੀ ਤੀ, ਬਸ ਹੁਣ ਰੁਕ ਜਾਣੀ ਉੱਥੇ ਹੀ।
ਸਪਰੇਹਾਂ ਇਹਦੇ ਪਰ ਧਾਨਾਂ ਪਰ ਜ਼ਿਆਦਾ ਹੁੰਦੀਆਂ ਕਿ ਕਣਕ ਪਰ ਜ਼ਿਆਦਾ ਹੁੰਦੀਆਂ?
ਜੀਰੀ ਪਰ ਹੁੰਦੀ ਆ।
ਧਾਨਾਂ ਪਰ ਜ਼ਿਆਦਾ ਹੁੰਦੀਆਂ ਨਾ, ਹੈਨਾ? ਇਹਨੂੰ ਬਿਮਾਰੀ ਜ਼ਿਆਦਾ ਪੈਂਦੀ ਹੈ ਨਾ।
ਕਣਕ ਪਰ ਤਾਂ ਇੱਕ ਵਾਰੀ ਤਾਂ ਕੱਖ ਦੀ ਹੋਣੀ ਹੈ।
ਹਾਂ, ਦੋ
ਇੱਕ ਵਾਰੀ ਲੋਟ ਨਾ ਆਇਆ, ਦੋ ਵਾਰੀ ਹੋ ਜਾਂਦੀ ਹੈ।
ਪਰ ਕੱਖਾਂ ਦੀ ਹੁੰਦੀ ਹੈ।
ਇੱਕ ਸਾਰ ਦੀ ਖੀਰ ਜੀ ਜਾ ਕੇ।
ਹਾਂ।
ਗੰਨੇ 'ਤੇ ਬਥੇਰੀਆਂ ਹੁੰਦੀਆਂ, ਗੰਨੇ 'ਤੇ ਵੀ ਵੱਧ ਹੁੰਦੀਆਂ ਸਾਲੀਆਂ।
ਹੁਣ ਤਾਂ ਸਾਰੀਆਂ ਮੰਨ ਕੇ ਚੱਲ ਰਹੀਆਂ ਸਪਰੇਹਾਂ ਫਸਲਾਂ ਕਿ ਨਹੀਂ?
ਹੋਰ?
ਬਸ।
ਤਾਂ ਹੁੰਦੀਆਂ ਨਹੀਂ।
ਹਾਂ।
ਵਧੀਆ ਭਾਈ ਜੀਰੀ ਤੁਹਾਡੀ।
ਜੀਰੀ ਤਾਂ ਵੀ ਕੰਮ ਦੀ ਹੈ ਸਮਦੀਪ। ਤੂੰ ਕਹਿਣਾ ਕਿੰਨਾ ਪਾਣੀ ਦਾ ਆਹ ਕੋਠੇ ਦੀ ਆਹ ਦਿਖਦਾ ਤੈਨੂੰ ਯਾਰ।
ਉਹ ਦੇਖੀ।
ਤੀਲਾ ਨੰਬਰ।
ਬਣਾਈ, ਬਣਾਈ ਵੀਡੀਓ। ਵੀਡੀਓ ਬਣਾਈ। ਵੀਡੀਓ ਬਣਾਈ।
ਹੋਰ ਕਿੱਥੇ ਗਿਆ?
ਉਹ ਭੈਣ ਨੇ ਕਹਾ ਉਹ ਪਾਣੀ ਦਾ।
ਓਹੋ।
ਵੱਜ ਗਿਆ ਓਏ।
ਫੁੱਦੂ ਸਾਲਾ। ਇੱਧਰ ਨੂੰ ਤੁਰਿਆ ਜਾਂਦਾ?
ਇੱਥੇ ਤੇ ਪੈਰ ਤਿਲਕਿਆ ਇਹਦੇ ਉਰੇ ਤੇ ਆਏ, ਹਨਾ?
ਇੱਧਰ ਨੂੰ ਜਾਂਦਾ ਤੁਰਿਆ?
ਲੈ ਫੜ ਯਾਰ।
ਨਾ, ਕੋਈ ਨਹੀਂ।
ਬੰਦਾ ਗਿਰ ਗਿਆ ਖਾਲ ਮਾ।
ਆ ਪਿਆ ਈ ਕੈਮਰਾਮੈਨ। ਉਰੇ, ਉਰੇ, ਉਰੇ ਆਹੀ ਚੱਕਰ ਆ। ਇਹ ਹੈਗੇ ਡਾਕਰ ਉਰੇ ਆ ਤੇ ਮਾੜਾ ਜਿਹਾ ਵੀ ਪੈਰ ਜੇ ਤਿਲਕ ਗਿਆ ਕਿ ਨਹੀਂ?
ਹੋਰ।
ਚੱਪਲਾਂ ਪਾ ਕੇ।
ਪਾਣੀ ਨਹੀਂ ਦਿਆ ਕਹਿੰਦੇ ਗੁੜ ਗੁੜ।
ਚੱਪਲਾਂ ਪਾ ਕੇ ਨਹੀਂ ਉਰੇ ਤੁਰ ਹੁੰਦਾ ਹੋਣਾ ਨਾ ਡੋਲ ਪਰ।
ਗੱਲ ਤਾਂ ਉੱਧਰ ਜਾਣ ਦੀ ਲੋੜ ਹੀ ਨਹੀਂ ਇਹਨੂੰ।
ਬਾਬੇ।
ਇਹ ਖਾਲ ਮਾ ਤੁਰ।
ਕੈਮਰਾਮੈਨ ਸਾਡਾ ਬਚ ਗਿਆ। ਇਹ ਉਰੇ ਤੇ ਪੈਰ ਐਂ ਤਿਲਕਿਆ ਤਾਂ।
ਤਿਲਕਦੇ ਆ। ਉਰੇ ਤਿਲਕਦੇ ਆ ਬਾਈ।
ਨਹੀਂ, ਮੈਂ ਨਹੀਂ ਜਾਂਦਾ ਭਰਾਵਾ ਉੱਧਰ, ਮੈਂ ਨਹੀਂ ਜਾਂਦਾ।
ਕੋਠਾ ਤਾਂ ਵਿਚਾਲੇ ਰਹਿ ਗਿਆ ਸਾਲਾ।
ਹਾਂ, ਕੋਠਾ ਦਾ ਦਿਖਾਉਣਾ ਦਾ। ਕਿੱਥੇ ਤੱਕ ਦਾ ਭਾਈ?
ਆਹ ਟੀਨ ਦਾ ਹੀ, ਉਹਦਾ ਟੀਨ ਦਾ ਹੀ ਤਾਂ।
ਅੱਛਾ, ਇੰਨਾ ਪਾਣੀ ਚੜ੍ਹਿਆ ਵਾ ਤਾਂ।
ਇੱਥੇ ਡੂੰਘਾ ਨਾ ਖੇਤ।
ਬੰਨ ਨੂੰ ਲੱਗਿਆ ਵਾ ਤਾਂ ਪਾਣੀ। ਆਹ ਉੱਥੇ ਨੂੰ ਪਾੜ ਪਿਆ ਗੱਭੇ, ਜਿੱਥੇ ਉਹ ਸਾਹਮਣੇ ਪੈਪ ਦੱਬੇ, ਬੰਨ ਇੱਕ ਬਰਾਬਰ ਹੁੰਦਾ, ਜਿਹੜਾ ਨੀਵਾਂ ਨਹੀਂ ਹੋਇਆ।
ਹਾਂ, ਅੱਛਾ, ਉਹ ਵਿੱਚ ਵਿੱਚ ਆ।
ਸਾਰਾ ਚੱਕਤਾ ਪਾਣੀ।
ਚੱਕਤਾ ਤਾਂ ਪਾਣੀ, ਦਰਿਆ 'ਚ ਪਾਣੀ ਗਿਰ ਇਹਦਾ ਪਤਾ ਅਮਨ ਦੀ ਕਿਆ ਗੱਲ ਹੈ?
ਬੰਨ ਸਾਰਾ ਇਹਦੇ ਬਰਾਬਰ ਤਾਂ। ਆਹ ਸ਼ੈੱਡ ਦੀਆਂ ਟੀਨਾਂ ਦਿਖਦੀਆਂ ਹੁੰਦੀਆਂ ਯਾਰ।
ਆਪਣੇ ਪਿੰਡ ਨਹੀਂ ਪਾਣੀ ਜਾਂਦਾ ਇਹ।
ਉੱਪਰ ਉੱਪਰ ਥੱਲੇ ਸਾਰਾ।
ਹਾਂ, ਇੱਧਰ ਨੂੰ ਨਿਵਾਣ ਆ।
ਨਾ ਤਾਂ ਦਰਿਆ ਦਾ ਪਾਣੀ ਆਵੇ ਇੱਧਰ।
ਹਾਂ, ਇੱਧਰ ਨਿਵਾਣ ਆ ਇਹ।
ਸਮਝਿਆ, ਨਿਵਾਣ ਦਰਿਆ, ਹੁਣ ਤੂੰ ਐਂ ਦੇਖ ਲੈ, ਦਰਿਆ 'ਚ ਪਾਣੀ ਆਪਣੇ ਪਿੰਡਾਂ ਦਾ ਪਾਣੀ
ਪਿੰਡਾਂ ਦਾ ਜਾਂਦਾ, ਆਪਣਾ ਜਿਹੜੇ ਚੋਈ ਚੱਲਦੀ ਆ।
ਬੰਨ ਤੋੜ ਕੇ।
ਇੱਕ ਆਹ ਇਹਦਾ ਬੱਲਬ ਦਾ ਕਰੋ ਹੀਲਾ, ਇਹ ਸਹੀ ਨਹੀਂ ਹੈ ਕੰਮ ਆਹ।
ਇਹਦਾ ਹੋਲਡਰ ਨਵਾਂ ਲਾਉਂਗੇ ਯਾਰ।
ਹਸਵੀਰ, ਨਹੀਂ, ਆ ਜਿੱਦਾਂ ਫੁੱਟਿਆ ਵਾ, ਤਾਰਾਂ ਨਿਕਲੀਆਂ ਵਾ ਨਾ।
ਤਾਰਾਂ ਕੱਢਤੀ ਅਸੀਂ, ਤਾਰੇ ਅੰਦਰ ਤੇ ਬਾਹਰ ਕੱਢੀ।
ਫੇਰ ਤਾਂ ਠੀਕ ਆ।
ਹੋਰ ਕਿਆ।
ਨਹੀਂ, ਉਹ ਭੁਲੇਖੇ ਨਾਲ ਹੱਥ ਉੱਤੇ ਲੱਗ ਜਾਂਦਾ, ਦੰਦ ਕੱਢਦਾ ਹੀ ਰਹਿ ਜਾਂਦਾ ਬੰਦਾ ਉਹ।
ਕੱਪੜੇ ਪਾ ਕੇ ਨਿਕਲਿਆ ਤਾਂ ਹੋਰੇ ਕੋ ਹੋ ਗਿਆ। ਮੈਂ ਹਸਵੀਰ ਕਾ ਕਰੇ ਕੱਪੜੇ ਜਿਹੇ ਪਾ ਕੇ ਨਿਕਲਿਆ ਤਾਂ ਹੋਰੇ ਕੋ ਹੋ ਗਿਆ।
ਚੱਲ ਕੋਈ ਨਹੀਂ, ਹੁੰਦਾ ਰਹਿੰਦਾ ਇਹ ਵੀ।
ਚੱਲ ਕਿਤੇ ਨਹੀਂ, ਮੈਂ ਕਿਹੜਾ ਖੋਲਣੇ ਆ ਹੁਣ ਬੜੇ
ਨਿਬੜਨਾ ਹੀ ਆ ਹੁਣ।
ਹਾਂ।
ਠੀਕ ਨੀ ਗੱਲ?
ਉਹ ਤਾਂ ਲਿਬੜਦਾ ਹੀ ਆ।
ਆਹ ਸਾਲਾ ਢੱਕਣ ਉਦੋਂ ਦਾ ਖੁੱਲ੍ਹਾ ਹੀ ਪਿਆ, ਮੁੜ ਕੇ ਕੰਮ ਹੋਇਆ ਹੀ ਨਹੀਂ।
ਸਾਰੀ।
ਚੱਲ ਕੋਈ
ਪਿਆ ਰਹਿਣ ਦੇ, ਹੁਣ ਕਿਆ ਚਲਾਉਣੀ ਆ ਇਹ, ਕਰ ਲਾ ਲੂੰਗੇ ਜਿੱਦਣ ਚਲਾਉਂਗੇ।
ਚਲਾਉਣੀ ਤਾਂ ਪੈਣੀ ਓ ਅੱਜ।
ਜੀ ਮਿਲੋ ਇੱਧਰ ਕਾਲੇ ਚਾਚੇ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹੋਰ ਸੁਣਾ ਵੀਰ?
ਬਹੁਤ ਦਿਨਾਂ ਬਾਅਦ ਗੇੜਾ ਵੱਜਿਆ ਮੇਰੇ ਇੱਧਰ ਨੂੰ।
ਆਈ ਨਹੀਂ ਪਤਾ ਵੀ ਕੋਈ ਕੰਮ ਨਾ ਕਰਾਣਾ ਪਿਆ, ਹੁਣ ਨਿਬੜ ਗਿਆ ਕੰਮ।
ਕਾਹਦਾ, ਮਸ਼ੀਨ ਦਾ?
ਹੋਰ।
ਉਹ ਨਹੀਂ, ਨਹੀਂ।
ਹੋਰ?
ਲੈ, ਤੂੰ ਮੈਨੂੰ ਫੋਨ ਕਰਦਾ, ਜੇ ਨਾ ਆਉਂਦਾ ਫਿਰ ਕਹਿ ਤੂੰ ਵੀ ਤੂੰ ਆਇਆ ਨਹੀਂ ਭਾਈ।
ਤੈਨੂੰ ਆਪ ਨਹੀਂ ਪਤਾ ਵੀ ਰਿਪੇਅਰ।
ਤੇਰੇ ਵਾਸਤੇ ਡਰਾਈਵਰ ਲਿਆਂਦਾ ਸਪੈਸ਼ਲ, ਉਹਦੇ ਬੈਠਾ।
ਕਿੰਨੇ ਜਗ੍ਹਾ ਮੈਂ ਆ ਗਿਆ ਲੈ।
ਹੁਣ ਲੋੜ ਨਹੀਂ ਹੈਗੀ। ਉਹ ਇੱਥੇ ਆ ਜੂਗੀ ਬਾਈ ਇਹ।
ਬਾਹਰ ਕੱਢ ਦੀਂ।
ਮਸ਼ੀਨ ਬਾਹਰ ਕੱਢ ਕਾਲੇ।
ਉਹ ਐਂ ਵੀ ਆ ਲੱਗ ਜਾਣੀ ਬੈਕ ਇਹ ਐਂ।
ਸਿੱਧੀ ਹੋ, ਪੂੰਛ ਵੀ ਉੱਪਰ ਚੱਕ ਹੋ ਜਾਣੀ।
ਹਾਂ, ਠੀਕ ਆ।
ਫਿਰ ਉੱਚੀ ਚੱਕ ਹੋ ਜਾਣੀ, ਜੇ ਟੇਢੀ ਹੋ ਜਾਣੀ। ਹੈਂ?
ਸਰਜੀਤ ਵੀ ਪਹੁੰਚਿਆ ਹੋਇਆ ਹੈ।
ਉਹ ਕੰਮ ਹੋ ਗਿਆ ਸਾਰਾ ਹੀ ਹੁਣ।
ਸਰਜੀਤ ਨੂੰ ਰੱਖ ਲੈ ਯਾਰ ਦੁਬਾਰੇ।
ਹਾਂ, ਬਸ ਉਹ ਮਾੜਾ ਮੋਟਾ ਜਿਹੜਾ ਕੋਈ ਨਾਟਰ ਮਾਰਾ ਕੋਈ ਨਹੀਂ ਕਰਦਾ ਪਰਸੋਂ।
ਭਾਈ ਜੀ, ਜੀਰੀਆਂ ਤਾਂ ਗੱਦਰ ਹੋਣ ਲੱਗ ਗਈਆਂ।
ਜੀਰੀਆਂ ਆਏ।
ਮੇਰੇ ਹਿਸਾਬ ਨਾਲ ਪ੍ਰਧਾਨ ਦੀ 20 ਤਰੀਕ ਤੱਕ ਵੱਢ ਹੋ ਜਾਣੀ।
ਤਾਂ ਹੋ ਜਾਣੀ ਵੈਸੇ ਤਾਂ, ਪਰ ਆ ਮੀਂਹ ਨੇ ਥੋੜਾ ਲੇਟ ਕਰ।
ਨਾਲੇ ਮੰਡੀ ਤਾਂ ਪਹਿਲੀ ਨੂੰ ਖੁੱਲਣੀ ਆ।
ਉਹੀ ਤਾਂ ਹੈ, ਪਹਿਲੀ ਨੂੰ।
ਯਾਰ, ਇਹਨਾਂ ਜੀ ਜੀਰੀ ਰੱਖੂਗਾ ਕਿੱਥੇ ਜਿਹਦੀ ਪੱਕ ਗਈ?
ਸੁਕਾ ਕੇ ਬੋਰੀਆਂ 'ਚ।
ਹਾਂ, ਫਿਰ ਇਹੀ ਕੁਝ ਹੋਣਾ।
ਹੈ ਕਿ ਨਹੀਂ?
ਹੈ ਤਾਂ ਔਖਾ ਹੀ ਆ ਕੰਮ।
ਠੀਕ ਹੈ, ਮੈਂ ਕਹਿੰਦਾ ਇਹਨੂੰ ਪਿਆ ਰਹਿਣ ਦੇ, ਇੱਕ ਨੂੰ ਕਹਿ ਨੇੜੇ ਲਾ।
ਸਾਡੇ ਵੀ ਗੱਦਰ ਹੋਣ ਲੱਗ ਗਏ ਛਿੱਟੇ ਬਣਨ ਮਾ।
ਕਿਹੜੇ, ਪਰਲੇ?
ਹਾਂ।
ਉਰਲੀ ਨਿਸਰਿਆ ਹੀ, ਪਰਲੀ ਗੱਦਰ ਹੋ ਚੱਲੀ।
ਜਿਹੜੀ ਪਹਿਲੀ ਆਏ ਨਹੀਂ ਸਾਡੇ, ਪਹਿਲੀ ਆਏ ਨਹੀਂ।
ਆ ਜੀਰੀ ਮੇਰੀ ਐਨ ਓਕੇ ਤੀ ਪਰਸੋਂ ਤੇ, ਮੈਂ ਪਰਸੋਂ ਉੱਥੇ ਗਿਆ ਤਾਂ ਐਨ ਓਕੇ ਦੀ ਉਹ ਲਾ ਦੇ, ਕਿਆ ਕਹਿੰਦੇ, ਇਹ ਸਾਫ਼ ਕਰਨਾ ਪੈਣਾ, ਇਹ ਬਾਹਰ ਗਈ ਹੁਣ।
ਇੱਧਰ ਨੂੰ ਰੱਖ ਦਿੰਦੇ ਸਾਈਡ।
ਸਲਾਬ ਗਿਆ।
ਪਾਣੀ ਛੱਡ ਗਿਆ ਦੇਖ।
ਸਲਾਬ ਬਣਾਈਆਂ ਥੱਲੇ।
ਮੇਰੇ ਕੋਲ ਵੀ ਪਏ ਆ ਅੱਠ ਥੈਲੇ।
ਇਹ ਤਾਂ ਬਾਈ ਬੰਦ ਕਮਰੇ ਮਾ ਹੋਣ।
ਗੰਨੇ ਗੁੰਨੇ ਸੁੱਟ ਦਿੰਦਾ ਬਣਾ ਕੇ।
ਇਹਨੂੰ ਤਾਂ ਹਵਾ ਨਹੀਂ ਲੱਗਣਾ ਚਾਹੀਦਾ, ਤਾਂ
ਉਹੀ ਤੈਨੂੰ ਦੱਸਦਾ, ਬੰਦ ਕਮਰਾ ਹੁਣ ਜਿਹੜਾ ਅਸੀਂ ਕੋਠੜਾ ਬਣਾਇਆ ਉੱਥੇ।
ਗਰਮੈਸ਼ ਗਰਮੈਸ਼ ਨਹੀਂ ਰਹੀ, ਗਰਮੈਸ਼।
ਸੁੱਕਾ ਹੀ ਪਿਆ ਰਹਿੰਦਾ। ਅੱਗ ਪੈਂਦੀ ਦਿਨ ਮਾ ਤਾਂ ਬੰਦਾ ਵੜ ਨਹੀਂ ਸਕਦਾ ਵਿੱਚ ਉਹਦੇ। ਹੋਰ ਇੱਥੇ ਸਰਾਭਾ ਕਿੱਥੇ ਬੰਦ ਰਹਿੰਦਾ, ਨਾ ਕੋਈ ਟਾਕੀ ਨਾ ਦਰਵਾਜ਼ਾ।
ਬੰਦ ਰਹਿੰਦਾ ਨਾ ਟੀਨਾਂ।
ਨਾ ਸੁਥਰੀ ਲੱਗੇ ਉਹੋ ਜਿਹੇ ਕਮਰੇ 'ਚ।
ਸਹੀ ਗੱਲ ਹੈ।
ਅਸੀਂ ਕਣਕ ਦਾ ਢੋਲ ਵੀ ਉੱਥੇ ਰੱਖਿਆ ਪਿਆ।
ਹਨੇਰੇ ਚਾਹੀਦਾ ਉੱਕਣੀ ਆ।
ਹਾਂ।
ਹੁਣ ਮੈਂ ਕਰਾਉਂਗਾ ਮਾੜਾ ਥੋੜਾ ਜਿਹਾ, ਅਗਲੇ ਸਾਲ ਛੇੜੂੰਗਾ ਮਕਾਨ ਦਾ ਕੰਮ। ਫਿਰ ਮੈਂ ਉਹ ਕਮਰਾ ਵੀ ਜਿੱਥੇ ਪਾਥੀਆਂ ਪੁੱਥੀਆਂ ਕੁਛ ਨਹੀਂ ਰੱਖਣ ਦੇਣਾ।
ਆਹੋ, ਉੱਧਰ ਉਹ ਨਾ ਕਮਰੇ 'ਚ ਬਣਾ ਦੇ ਸਟੋਰ।
ਉਹ ਚੀਜ਼ ਸਟੋਰ ਨੂੰ ਹੀ ਰੱਖਣੀ ਹੈ।
ਨਾ ਨਾ, ਠੀਕ ਹੈ, ਵਿੱਚੇ ਰੇਹ, ਵਿੱਚੇ ਧਾਨਾਂ, ਕਣਕ ਦੇ ਢੋਲ ਰੱਖ ਦੇ ਜਿੰਦੇ ਕੁੰਡੇ ਦੇ ਅੰਦਰ।
ਬਸ, ਉਹ ਬੰਦ ਕਰਨਾ।
ਆ ਚਲਾਉਂਦਾ ਕਿ ਐਂ ਚੱਲਦਾ ਕੰਮ ਹੁਣ?
ਇਹ ਪਹਿਲਾਂ ਪਹਿਲਾਂ ਪਿਛਲੇ ਸਾਲ ਜਦ ਗਿਰੀ ਤੀ ਜੀਰੀ ਆ।
ਜਾਂ ਮਿੱਟੀ ਦੀ।
ਜਦ ਬਹੁਤ ਰੇਣ ਤੀ।
ਕਣਕ ਜਦ।
ਹੁਣ ਠੀਕ ਹੈ।
ਹੁਣ ਤੂੜੀ ਠੀਕ ਆ, ਹੁਣ ਤਾਂ ਤੂੜੀ ਵੈਸੇ ਹੀ ਸਾਫ਼ ਆ, ਇੰਨੀ ਕੋਈ ਨਹੀਂ। ਇੰਨੀ ਕੁ ਮੁੱਠੀ ਨੂੰ ਤਾਂ ਕੁਛ ਨਹੀਂ, ਇੰਨੀ ਕੁ ਤਾਂ ਚਾਹੀਦੀ ਵੀ ਹੈ।
ਹੁਣ ਤਾਂ ਕਾਲੇ ਮੇਰੀ ਗੱਲ ਸੁਣ ਲੈ, ਗਾਹਾਂ ਨੂੰ ਤੈਨੂੰ ਤੂੜੀ ਭਰਨੇ ਦੀ ਲੋੜ ਹੀ ਨਹੀਂ।
ਹਾਂ।
ਖਾਲੀ ਕਰ ਦੀਂ ਇਹਨੂੰ।
ਹਾਂ।
ਉੱਥੇ ਟਰੇਲੀਆਂ ਵੇਚ ਦੇ ਸਿੱਧੀ।
ਬਹੁਤ
ਤੇਰਾ ਤੂੜ ਖਾਨਾ ਬਹੁਤ ਪਿਆ, ਡੰਗਰ ਘੱਟ ਡੰਗਰ ਘਟ ਗਏ, ਅਸੀਂ ਵੀ ਨਹੀਂ ਇੱਥੋਂ ਬਣਾਉਣੀ ਹੈਗੀ, ਸਿੱਧੀਆਂ ਟਰੇਲੀਆਂ ਵੇਚਣੀਆਂ।
ਤੇਰਾ ਸਰ ਜਾਣਾ, ਕਾਹਨੂੰ ਇਉਂ ਖਰਚਾ। ਬਾਹਰ ਦੀ ਬਾਤ।
ਜਿੰਨੀ ਭਰ ਗਈ ਅੰਦਾਜ਼ੇ ਨਾਲ ਭਰ ਲੈਣੀ, ਬਾਕੀ ਵੇਚੀ ਜਾਣੀ।
ਹਾਂ, ਜੇ ਰੇਟ ਹੋਇਆ ਤਾਂ ਠੀਕ ਹੈ, ਨਹੀਂ ਫਿਰ।
ਹਾਂ, ਨਹੀਂ ਸ਼ੈੱਡ ਹੈਗਾ ਹੀ ਆ।
ਨਹੀਂ, ਸ਼ੈੱਡ ਬਥੇਰੇ, ਉੱਧਰ ਵੀ ਡੰਗਰ ਘਟ ਗਏ, ਉੱਧਰ ਭਰਦੇ ਜੇ।
ਹਾਂ।
ਹੈ ਕਿ ਨਹੀਂ? ਡੰਗਰ ਘਟਾਏ ਦਿੱਤੇ।
ਹਾਂ, ਹਾਂ।
ਇੱਕ ਸ਼ੈੱਡ ਦੇ ਡੰਗਰ ਆ ਤੇਰੇ ਕੋਲ ਹੁਣ।
ਹਾਂ, ਹਾਂ।
ਇੱਧਰਲਾ ਤਾਂ ਖਾਲੀ ਹੋ ਗਿਆ ਸਭ।
ਨਹੀਂ, ਆ ਤਾਂ ਹੁਣ ਮੈਂ ਉਹ ਕਰੂੰਗਾ ਹੁਣ।
ਲਪਾਈ
ਉਹ ਤਾਂ ਥੋੜੀ ਇਹਨੂੰ ਐਨ ਚੰਗੀ ਤਰ੍ਹਾਂ ਕਰਾਉਂਗਾ ਅਗਲੇ ਸਾਲ ਹੁਣ।
ਹੁਣ ਤੂੰ ਹੋਰ ਕੰਮ ਕਰੀਂ।
ਹਾਂ।
ਹੁਣ ਜੇ ਤਾਂ ਹੁਣ ਅਗਲੇ ਸਾਲ ਕਰਾਉਣਾ ਹੈ ਨਾ, ਇਹਦੀ ਲਪਾਈ ਲਪੂਈ ਕਰਾ ਕੇ ਰੰਗ ਵੀ ਕਰਾ ਮਕਾਨ ਨੂੰ।
ਸਾਰਾ ਕਰਾਉਣਾ ਮੈਂ, ਟਾਕੀਆਂ।
ਟਾਕੀਆਂ ਦਰਵਾਜ਼ੇ ਖਾ ਲਏ।
ਟਾਕੀਆਂ ਅਲਮੋਨੀਅਮ ਦੀਆਂ ਲਵਾਈ ਹੁਣ।
ਇਹ ਸਾਰੀ ਮੇਰੀ ਚੁਗਾਠਾਂ ਮਤਲਬ ਕਿ ਨਾ ਹੁਣ ਆਪਾਂ ਖੋਲੀਆਂ ਵੀ ਨਹੀਂ ਹੈਗੀਆਂ। ਮੈਂ ਇੱਕ ਦੋ ਟਾਕੀ ਖੋਲੀ ਆ, ਮਤਲਬ ਕਿ ਉਹ ਗਲ ਗਈਆਂ, ਉਹ ਕੁੱਕਣਾ ਹੀ ਕਿ ਬਾਹਰ ਧੁੱਪ ਮੀਂਹ ਸਾਰਾ ਕੁਝ ਪੈਂਦਾ।
ਉੱਪਰ ਫਰਕ
ਰੰਗ ਜ਼ਰੂਰ ਆ, ਜੱਤੀ ਕੋਠੀ ਜੱਤੀ ਰੰਗ ਵੀ ਨਹੀਂ ਹੋਇਆ ਇਹਨੂੰ।
ਨਹੀਂ, ਰੰਗ ਹੋ ਗਏ ਇਹਨੂੰ 8 ਸਾਲ ਹੋ ਗਏ।
ਫੇਰ ਉਹੀ ਤੈਨੂੰ ਮੈਂ ਦੱਸਦਾ।
ਨਹੀਂ, ਇੱਕ ਵਾਰ ਤਾਂ ਕਰਾ ਲਿਆ ਰੰਗ ਕੋਠੀ ਨੂੰ
ਟਾਕੀਆਂ ਦਰਵਾਜ਼ਿਆਂ ਨੂੰ ਰੰਗ ਚਾਹੀਦਾ ਹੁਣ, ਟਾਕੇ ਦਾ ਰੰਗ ਤੇਰੀਆਂ ਮੰਗ ਦੇ ਉਹਨੇ ਖਰਾਬ ਹੁੰਦੀ ਹੈ, ਲੱਕੜੀ ਨਿਕਲੀ ਵੀ।
ਇਹ ਤਾਂ ਨਿਕਲਣੀ ਆ ਸਾਰੀ ਲੱਕੜੀ ਆਰੀ ਦੀ।
ਸਾਰੀ ਨਿਕਲਣੀ ਹੈ ਇਹ। ਜੇ ਕਿਤੇ ਇਹ ਹੋਣ ਲੱਗਿਆ ਤਾਂ ਜਦ ਬਾਪੂ ਉਹ ਕਰਾ ਦੇਣਾ ਸੀ ਪਿਛਲੇ ਸਾਲ।
ਜਦ ਲੱਗੇ ਤੇ ਕਰਾਉਣਾ, ਹਾਂ, ਬਾਪੂ ਨੂੰ।
ਲੱਗੇ ਤੇ ਉਹ ਮੂਹਰੇ ਲੈਂਟਰ ਜਿਹਾ ਪਾਉਣ ਲੱਗੇ ਤੇ ਜਿੱਥੇ
ਜਦ ਕਹਿੰਦਾ ਤਾਂ ਉਹ ਕਹਿੰਦਾ ਦੂਏ ਲਵਾ ਦੇਣੇ ਟਾਕੀਆਂ ਦਰਵਾਜ਼ੇ ਅਲਮੋਨੀਅਮ ਦੇ ਕਹਿੰਦਾ।
ਹਾਂ, ਬਸ ਬਾਪੂ ਕਰਕੇ ਸਾਰੇ ਕੰਮ ਉਲਝ ਗਿਆ ਯਾਰ।
ਤਾਂ ਮਸ਼ੀਨ ਦਾ ਨਿਬੇੜ ਗਿਆ, ਹੁਣ ਤਾਂ ਨਹੀਂ ਰਹਿੰਦਾ ਕੋਈ ਕਿ ਹੈਗਾ ਇੱਕ ਅੱਧੀ।
ਥੋੜਾ ਬਹੁਤਾ ਜਿਵੇਂ ਐਸਐਮਐਸ ਨੂੰ ਸਾਰਾ ਤੇਲ ਪਾਣੀ ਦੇਣਾ, ਹੋਰ ਸਾਰਾ ਮਾੜਾ ਮੋਟਾ ਇੱਕ ਦਿਹਾੜੀ ਦਾ ਹੈਗਾ ਵਾ, ਥੋੜਾ ਕੰਮ ਜ਼ਿਆਦਾ ਉਹਨੂੰ ਵੀ।
ਜਿਹੜਾ ਜ਼ਿਆਦਾ ਤਾਂ ਹੋ ਗਿਆ।
ਠੀਕ ਹੈ, ਇੱਕ ਫਿਰ ਮੈਨੂੰ ਵੀ ਕੰਮ ਜ਼ਿਆਦਾ, ਫਿਰ ਮੈਂ ਇਹਦੇ ਕਰਕੇ ਮੈਂ ਚੱਲ ਕਿਤੇ ਨਹੀਂ ਫਿਰ ਕਰੂੰ, ਮੈਂ ਨਿਬੜ ਲਿਆ ਇਹਦਾ ਮਾੜਾ ਮੋਟਾ ਹੈ ਉਹ ਕਰਨਾ। ਹੁਣ ਮੋਟਾ ਸਾਰੇ ਉਹ ਕਰ ਲਿਆ।
ਅਸੀਂ ਵੀ ਜਾਣਾ ਬੀਬੀ ਨੂੰ ਦਵਾਈ ਦਵਾਈ।
ਤਸੱਲੀ ਨਾਲ ਰਿਪੇਅਰ, ਤਸੱਲੀ ਨਾਲ ਕਰਦਾ।
ਬੀਬੀ ਢਿੱਲੀ ਹੋਈ ਵੀ ਉੱਧਰ।
ਕਿਆ ਹੋ ਗਿਆ?
ਖੰਘ ਜੀ ਹੋਈ ਸੀ, ਕਮਜ਼ੋਰੀ ਜੀ ਹੋ ਗਈ, ਸਾਹ ਜਿਹਾ ਚੜਨ ਲੱਗ ਗਿਆ।
ਹਾਂ, ਫਿਰ ਕਮਜ਼ੋਰੀ ਤੇ ਚੜਦਾ ਹੁਣ।
ਹਾਂ, ਗੋਡੇ
ਬੁਖਾਰ ਜਿਹਾ ਚੜਿਆ ਯਾਰ।
ਕੁਛ ਨਹੀਂ, ਹੋਰ ਨਹੀਂ ਕੁਛ ਵੀ ਦੁਖਦਾ।
ਹਾਂ, ਗੋਡੇ ਕਹਿੰਦੇ ਸੀ ਤੁਰਨੇ ਥੋੜਾ ਹੋ ਕੇ, ਮੈਂ ਤਾਂ ਕਹਿੰਦਾ
ਗੋਡੇ ਤੇ ਚੱਲ ਹੁਣ ਸਿਆਣੇ ਬੰਦੇ ਹੋਣਾ, ਜਦ ਬੁਖਾਰ ਚੜ ਜਾਂਦਾ ਨਾ, ਸਰੀਰ ਕਮਜ਼ੋਰੀ ਫੜ ਲੈਂਦਾ।
ਸਰਜੀਤ, ਆਹੀ ਚੱਕ।
ਚੱਲੀਏ?
ਚੱਲ ਦੇਖੀਏ ਯਾਰ।
ਚੱਲ ਆਉਂਦੇ ਅਸੀਂ ਫੇਰ ਮੁੜ ਕੇ ਆਉਂਦੇ ਆ।
ਰੋਪੜ ਨੂੰ ਲੈ ਕੇ ਜਾਣਾ।
ਮਾੜਾ ਦਵਾਈ ਦਵਾ ਲਈ ਇੱਕ ਵਾਰ।
ਦਵਾਈ ਦਵਾ ਲਈਏ।
ਫਿਰ ਆਉਂਦੇ ਆ।
ਨਾ, ਨਾ, ਠੀਕ ਆ। ਜੀਰੀ ਪਾਰਟੀ ਬੜੀ ਘੈਂਟ ਆ ਤੇਰੀ।
ਜੀਰੀ ਮੈਂ ਕਿਹਾ ਕਿੱਧਰ ਹੋਣ ਲੱਗੇ ਛਿੱਟੇ।
ਬਾਈ 468।
ਮੁੜਿਆ ਛਿੱਟੇ ਯਾਰ।
468 ਜੀਰੀ ਵਧੀਆ।
ਦੋ ਥੈਲੇ ਯੂਰੀਆ ਦੇ ਪਾਏ ਪਏ ਉਹਦੇ ਚ।
ਇੱਕ ਮੈਂ ਹੋਰ ਗੱਲ ਦੇਖੀ ਜਿਹੜੇ ਮੈਂ ਬੱਲਾਂ ਮਿਣੀਆਂ, ਦਾਣੇ ਦੇ ਦਾਣੇ ਵੀ ਗਿਣ ਕੇ ਦੇਖੂੰਗਾ ਬੱਲਾਂ ਦੇ।
ਜ਼ਮੀਨ ਦਾ ਵੀ ਫਰਕ ਆ।
ਉਹ ਬੱਲ ਜਿਹੜੀ ਉੱਥੇ ਵਾਲਾ ਬੀਜ ਯਾਰ, ਆਹ ਇੱਥੇ ਆ ਤੇਰਾ।
30 ਪਲੱਸ ਆ ਜੀਰੀ ਉਹ ਤਾਂ ਆਪਣੀ।
ਇਹਨਾਂ ਦੀ ਤਾਂ ਹੈਗੀ ਆ ਆਹ,
471, 471 ਵੀ ਬੀਜ ਬਹੁਤ ਵਧੀਆ ਕਵੇਰੀ ਵਾਲਿਆਂ ਦਾ।
ਉਹ ਵੀ ਵਧੀਆ।
ਉਹ ਰੌਤਾਂ
ਇੱਕ ਉਂਗਲ ਦਾ ਫਰਕ ਪੈਂਦਾ ਬੱਲ ਦਾ, ਇੱਕ ਦਾ ਪੈਂਦਾ ਦੋ ਉਂਗਲ ਦਾ।
ਕਿਵੇਂ?
ਇੱਕ ਗਿੱਠ।
ਬੀਜ ਇੱਕ।
ਹਾਂ, ਨਾ, ਨਾ।
ਅਲੱਗ ਅਲੱਗ ਬੀਜਾਂ ਦਾ।
471 ਦੇ ਇੱਕ ਗਿੱਠ 2 ਉਂਗਲ ਹੈ।
ਹਾਂ।
468 ਇੱਕ ਗਿੱਠ 2-4 ਉਂਗਲਾਂ ਆ ਕੁਛ। 468 ਦੀ ਬੱਲ ਬੜੀ ਹੈ।
ਪਤਾ ਕਿਆ ਗੱਲ ਹੈ, ਚਲੋ ਉਹ ਵੀ ਠੀਕ ਹੈ, ਪਰ ਇਹ ਦੋਹੇ ਬੀਜ ਵਧੀਆ।
ਵਧੀਆ ਵੀ।
ਤੈਂ ਲਾਇਆ ਵਾ 471?
ਹੈਂ?
471 ਲਾਇਆ ਵਾ?
ਆ ਮੇਰੇ ਘੱਟ ਗਈ ਤੇ ਇਹਦੇ ਲੈ ਕੇ ਲਾਇਆ, ਬਰਾ ਇੱਕੇ ਖੇਤ ਚ ਲਾਇਆ, ਕੋਈ ਪਛਾਣੇ ਨਹੀਂ ਸਕਦਾ ਵੀ
471, ਹਾਂ, ਹਾਂ।
468 ਹੈ।
ਉਹ ਸੇਮ ਹੈ ਕਵੇਰੀ ਦੇ ਹੀ।
ਤੇਰਾ ਢੋਲ ਰੱਖ ਕੇ ਜਾਣਾ ਯਾਰ, ਢੋਲ ਮੇਰੇ ਕੋਲੇ ਪਿਆ ਹੁਣ।
ਹੋਰ ਅੱਜ ਹੁਣ ਤਾਂ ਦੋ ਕੁ ਦਿਨ ਰੱਖ ਲਿਆ ਮੈਂ ਤਾਂ ਹੁਣ।
ਚੱਲ ਠੀਕ ਆ।
ਚੱਲ ਠੀਕ ਆ, ਚੰਗਾ। ਚੰਗਾ ਭਾਈ, ਸਤਿ ਸ਼੍ਰੀ ਅਕਾਲ।
ਯਾਰ।